ਹੜ੍ਹਾਂ ਤੋਂ ਲੋਕਾਂ ਨੂੰ ਬਚਾਉਣ ਲਈ ਦੋ ਭਰਾਵਾਂ ਨੇ ਬਣਾਈਆਂ ਸੱਤਰ ਕਿਸ਼ਤੀਆਂ।
ਇੱਕ ਦਿਨ ਉਹ ਨਿਊਜ਼ ਚੱਲ ਰਹੀ ਸੀ ਕਿ ਕਿਸ਼ਤੀਆਂ ਨਹੀਂ ਲੱਭ ਰਹੀਆਂ, ਕਿਸ਼ਤੀਆਂ ਨਹੀਂ ਲੱਭ ਰਹੀਆਂ, ਪਰ ਐਵੇਂ ਮਨ ਚ ਆਇਆ ਕਿ ਮੈਂ ਕਿਹਾ ਇਹ ਕਿਹੜੀ ਰਾਕਟ ਟੈਕਨੋਲੋਜੀ ਆ ਕਿ ਇੱਕ ਵਾਰੀ ਖਿੱਚ ਲਈਏ ਕੰਮ ਇੱਥੇ।
ਆਰਸੀਐਫ ਲਈ ਪੁਰਜੇ ਬਣਾਉਣਾ ਬੰਦ ਕਰਕੇ ਬਣਾ ਰਹੇ ਨੇ ਕਿਸ਼ਤੀਆਂ।
ਸੌ ਕਿਸ਼ਤੀ ਦਾ ਟਾਰਗੇਟ ਸੀਗਾ, ਸੱਤਰ ਪੂਰੀਆਂ ਹੋ ਚੁੱਕੀਆਂ ਸੀਗੀਆਂ ਤੇ ਬਾਕੀ ਹੌਲੀ ਹੌਲੀ ਜਿਹੜੇ ਸੰਸਥਾਵਾਂ ਸਾਂਭ ਸਕਦੀਆਂ ਵਾ, ਜਿੱਦਾਂ ਸੀਚੇਵਾਲ ਹੋ ਗਏ ਜਾਂ ਹੋਰ ਵੀ ਖਡੂਰ ਸਾਹਿਬ ਵਾਲੇ, ਯਾਨੀ ਕਿ ਜਿਹੜੇ ਸਾਂਭ ਸਕਦੇ ਆ, ਉਹ ਦੋ ਦੋ ਚਾਰ ਚਾਰ ਕਿਸ਼ਤੀਆਂ ਉਹਨਾਂ ਨੂੰ ਦੇ ਦਿੱਤੀਆਂ ਕਿ ਇਲਾਕੇ ਦੇ ਵਿੱਚ ਜਿੱਥੇ ਲੋੜ ਹੈਗੀ ਆਪੇ ਕਰ ਲੈਣਗੇ ਨਾ।
ਦੋ ਹਜ਼ਾਰ ਤੇਈ ਵਿੱਚ ਆਏ ਹੜ੍ਹ ਦੌਰਾਨ ਰਾਣਾ ਇੰਦਰ ਪ੍ਰਤਾਪ ਦੇ ਕਹੇ ਤੇ ਸ਼ੁਰੂ ਕੀਤੀਆਂ ਸੀ ਕਿਸ਼ਤੀਆਂ ਬਣਾਉਣੀਆਂ।
ਹੋਰ ਜੇ ਕਿਸੇ ਨੂੰ ਜ਼ਰੂਰਤ ਹੈਗੀ ਆ ਤਾਂ ਅਸੀਂ ਦਿਲ ਖੋਲ੍ਹਿਆ ਹੋਇਆ, ਜਦੋਂ ਮਰਜ਼ੀ ਆ ਕੇ ਜੋ ਮਰਜ਼ੀ ਪੁੱਛ ਸਕਦੇ ਆ, ਜਿਹੜੀ ਮਦਦ ਚਾਹੀਦੀ ਕਰ ਸਕਦੇ।
ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਕਪੂਰਥਲਾ ਦੇ ਰੇਲ ਕੋਚ ਫੈਕਟਰੀ ਵਿੱਚ ਕੰਮ ਕਰ ਰਹੇ ਦੋ ਭਰਾਵਾਂ ਨੇ ਹੜ੍ਹ ਵਿੱਚ ਫਸੇ ਲੋਕਾਂ ਲਈ ਤਕਰੀਬਨ ਸੱਤਰ ਕਿਸ਼ਤੀਆਂ ਬਣਾਈਆਂ ਨੇ। ਹੜ੍ਹ 'ਚ ਫਸੇ ਲੋਕਾਂ ਨੂੰ ਬਚਾਉਣ ਦਾ ਇੱਕੋ ਇੱਕ ਸਾਧਨ ਹੈ ਕਿਸ਼ਤੀਆਂ, ਤਾਂ ਦੋਵੇਂ ਭਰਾਵਾਂ ਨੇ ਆਰਸੀਐਫ ਦੇ ਪੁਰਜੇ ਬਣਾਉਣ ਦਾ ਕੰਮ ਛੱਡ ਕੇ ਲੋਕਾਂ ਲਈ ਕਿਸ਼ਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਜੋ ਹੜ੍ਹ 'ਚ ਫਸੇ ਲੋਕਾਂ ਨੂੰ ਬਚਾਇਆ ਜਾ ਸਕੇ ਤੇ ਉਹਨਾਂ ਤੱਕ ਰਾਹਤ ਸਮੱਗਰੀ ਵੀ ਪਹੁੰਚਾਈ ਜਾ ਸਕੇ। ਦੋਵੇਂ ਭਰਾ ਪ੍ਰੀਤਪਾਲ ਸਿੰਘ ਤੇ ਦਵਿੰਦਰਪਾਲ ਸਿੰਘ ਹੰਸਪਾਲ ਹੜ੍ਹਾਂ ਵਿੱਚ ਡੁੱਬ ਰਹੇ ਪੰਜਾਬੀਆਂ ਲਈ ਮੁਕਤੀਦਾਤਾ ਵਜੋਂ ਅੱਗੇ ਆਏ ਨੇ। ਉਹ ਕਿਸ਼ਤੀਆਂ ਬਣਾਉਣ ਵਿੱਚ ਰੁੱਝੇ ਹੋਏ ਨੇ, ਜੋ ਕਿ ਹੜ੍ਹ ਦੇ ਪਾਣੀ ਵਿੱਚ ਫਸੇ ਲੋਕਾਂ ਨੂੰ ਸੁਰੱਖਿਅਤ ਕੱਢਣ ਦਾ ਇੱਕੋ ਇੱਕ ਸਾਧਨ ਹੈ। ਹੰਸਪਾਲ ਟਰੇਡਰਸ ਦੇ ਦੋਵੇਂ ਭਰਾਵਾਂ ਨੇ ਹੜ੍ਹ ਰਾਹਤ ਕਾਰਜਾਂ ਵਿੱਚ ਮਦਦ ਲਈ ਹੁਣ ਤੱਕ ਸੱਤਰ ਕਿਸ਼ਤੀਆਂ ਬਣਾਈਆਂ ਨੇ ਤੇ ਉਹਨਾਂ ਨੂੰ ਹੜ੍ਹ ਪ੍ਰਭਾਵਿਤ ਅਜਨਾਲਾ, ਹਰੀਕੇ ਪੱਤਣ, ਮੰਡ ਬਾਊਪੁਰ, ਪਟਿਆਲਾ, ਬਠਿੰਡਾ ਆਦਿ ਥਾਵਾਂ ਤੇ ਭੇਜਿਆ ਹੈ। ਉਹਨਾਂ ਦਾ ਟੀਚਾ ਸੌ ਅਜਿਹੀਆਂ ਛੋਟੀਆਂ ਕਿਸ਼ਤੀਆਂ ਬਣਾਉਣਾ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਕਿਸ਼ਤੀ ਦੀ ਟੈਕਨੋਲੋਜੀ ਤੇ ਡਿਜ਼ਾਈਨ ਨੂੰ ਵੀ ਜਨਤਕ ਕੀਤਾ ਹੈ, ਤਾਂ ਜੋ ਖੇਤੀਬਾੜੀ ਉਪਕਰਨ ਤੇ ਕੰਬਾਈਨ ਹਾਰਵੈਸਟਰ ਬਣਾਉਣ ਵਾਲੀਆਂ ਕੰਪਨੀਆਂ ਵੀ ਆਸਾਨੀ ਨਾਲ ਅਜਿਹੀਆਂ ਕਿਸ਼ਤੀਆਂ ਬਣਾ ਸਕਣ ਤੇ ਆਪਣੇ ਆਪਣੇ ਖੇਤਰਾਂ ਦੇ ਲੋਕਾਂ ਦੀ ਮਦਦ ਕਰ ਸਕਣ। ਜਦੋਂ ਮੀਡੀਆ ਟੀਮ ਹੰਸਪਾਲ ਟਰੇਡਰਸ ਦੀ ਉਤਪਾਦਨ ਇਕਾਈ ਪਹੁੰਚੀ ਤਾਂ ਕੁਝ ਕਿਸ਼ਤੀਆਂ ਪਹਿਲਾਂ ਹੀ ਪੂਰੀ ਤਰ੍ਹਾਂ ਬਣਾਈਆਂ ਹੋਈਆਂ ਸੀ ਤੇ ਕਾਰੀਗਰ ਕੁਝ ਹੋਰਾਂ ਨੂੰ ਪੂਰਾ ਕਰਨ ਵਿੱਚ ਰੁੱਝੇ ਹੋਏ ਸੀ। ਹੰਸਪਾਲ ਭਰਾਵਾਂ ਪ੍ਰੀਤਪਾਲ ਸਿੰਘ ਤੇ ਦਵਿੰਦਰਪਾਲ ਸਿੰਘ ਨੇ ਕਿਹਾ ਕਿ ਉਹਨਾਂ ਦੀ ਛੋਟੀ ਕਿਸ਼ਤੀ ਆਸਾਨੀ ਨਾਲ ਦਸ ਲੋਕਾਂ ਤੇ ਇੱਕ ਪਸ਼ੂ ਨੂੰ ਲੈ ਕੇ ਜਾ ਸਕਦੀ ਹੈ, ਜਦੋਂ ਕਿ ਵਿਸ਼ੇਸ਼ ਤੌਰ ਤੇ ਤਿਆਰ ਕੀਤੀ ਗਈ ਰਾਫਟ ਦੀ ਸਮਰੱਥਾ ਵੀਹ ਟਨ ਹੈ, ਜਿਸ ਵਿੱਚ ਟਰੈਕਟਰ, ਪੋਕਲਿਨ ਤੇ ਜੇਸੀਬੀ ਵੀ ਲਿਜਾਈ ਜਾ ਸਕਦੇ ਨੇ। ਉਹਨਾਂ ਕਿਹਾ ਕਿ ਇਹਨਾਂ ਕਿਸ਼ਤੀਆਂ ਨੂੰ ਮੋਟਰਾਂ ਲਗਾ ਕੇ ਵਰਤਿਆ ਜਾ ਸਕਦਾ ਹੈ, ਪਰ ਮੋਟਰਾਂ ਦੀ ਭਾਰੀ ਘਾਟ ਕਾਰਨ ਉਹ ਇਸ ਸਮੇਂ ਉਹਨਾਂ ਨੂੰ ਸਿਰਫ ਹੱਥੀਂ ਚਲਾਉਣ ਲਈ ਬਣਾ ਰਹੇ ਨੇ। ਉਹਨਾਂ ਵੱਲੋਂ ਬਣਾਈ ਗਈ ਹਰੇਕ ਕਿਸ਼ਤੀ ਤੇ ਹਲੀਮੀਆਂ, ਹਮਦਰਦੀ ਤੇ ਮੁਹੱਬਤਾਂ ਦੀ ਕਿਸ਼ਤੀ ਲਿਖਿਆ ਹੋਇਆ ਹੈ।
ਦੋਵਾਂ ਭਰਾਵਾਂ ਨੇ ਕਿਹਾ ਕਿ SULTANPUR LODHI ਵਿੱਚ ਦੋ ਹਜ਼ਾਰ ਤੇਈ ਵਿੱਚ ਆਏ ਹੜ੍ਹ ਦੌਰਾਨ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਉਹਨਾਂ ਨੂੰ ਕਿਸ਼ਤੀਆਂ ਬਣਾਉਣ ਦੀ ਬੇਨਤੀ ਕੀਤੀ ਸੀ। ਫਿਰ ਉਹਨਾਂ ਨੇ ਕਿਸ਼ਤੀਆਂ ਬਣਾਉਣ ਦਾ ਕੰਮ ਸ਼ੁਰੂ ਕੀਤਾ। ਇਸ ਸਾਲ ਜਦੋਂ ਹੜ੍ਹ ਦੇ ਪਾਣੀ ਕਾਰਨ ਇੱਕ ਵਾਰ ਫੇਰ ਸੂਬੇ ਦੇ ਕਈ ਹਿੱਸੇ ਡੁੱਬ ਗਏ ਨੇ, ਤਾਂ ਉਹਨਾਂ ਨੂੰ ਸੂਬੇ ਦੇ ਵੱਖ-ਵੱਖ ਹਿੱਸਿਆਂ ਤੋਂ ਫੋਨ ਆਉਣੇ ਸ਼ੁਰੂ ਹੋ ਗਏ ਨੇ। ਫੋਨ ਕਰਨ ਵਾਲੇ ਵੀ ਸਰਕਾਰੀ ਅਧਿਕਾਰੀ ਨੇ। ਉਹਨਾਂ ਕਿਹਾ ਕਿ ਇਸ ਵਾਰ ਉਹਨਾਂ ਨੇ ਵਿਧਾਇਕ ਨੂੰ ਬਾਰਾਂ ਕਿਸ਼ਤੀਆਂ ਭੇਜੀਆਂ ਨੇ, ਜਦੋਂ ਕਿ ਦੋ ਹਜ਼ਾਰ ਤੇਈ ਵਿੱਚ ਉਹਨਾਂ ਨੇ ਪੰਦਰਾਂ ਭੇਜੀਆਂ ਸੀ।
ਰਹਿਣ ਵਾਲੇ ਹੋ?
ਮੈਂ ਪ੍ਰਿਤਪਾਲ ਸਿੰਘ ਹੰਸਪਾਲ ਹੈਗਾ ਜੀ, ਤੇ ਆਰਸੀਐਫ ਦੇ ਸਾਹਮਣੇ ਕੰਪ ਪਲਾਂਟ ਹੈਗਾ ਵਾ।
ਮਨ ਦੇ ਵਿੱਚ ਕਿਵੇਂ ਆਇਆ ਕਿ ਕਿਸ਼ਤੀਆਂ ਬਣਾਉਣੀਆਂ?
ਬਸ ਇੱਕ ਦਿਨ ਉਹ ਨਿਊਜ਼ ਚੱਲ ਰਹੀ ਸੀ ਕਿ ਕਿਸ਼ਤੀਆਂ ਨਹੀਂ ਲੱਭ ਰਹੀਆਂ, ਕਿਸ਼ਤੀਆਂ ਨਹੀਂ ਲੱਭ ਰਹੀਆਂ, ਪਰ ਐਵੇਂ ਮਨ ਚ ਆਇਆ ਕਿ ਮੈਂ ਕਿਹਾ ਇਹ ਕਿਹੜੀ ਰਾਕਟ ਟੈਕਨੋਲੋਜੀ ਆ ਕਿ ਇੱਕ ਵਾਰੀ ਖਿੱਚ ਲਈਏ ਕੰਮ ਇਹ।
ਆਪਣੀ ਫੈਕਟਰੀ ਦਾ ਕੰਮ ਰੋਕ ਕੇ ਕਿਸ਼ਤੀਆਂ ਬਣਵਾਈਆਂ?
ਹਾਂਜੀ, ਹਫ਼ਤਾ ਅਸੀਂ ਰੋਕਿਆ ਵਾ ਪੂਰਾ, ਤੇ ਸੌ ਕਿਸ਼ਤੀ ਦਾ ਟਾਰਗੇਟ ਸੀਗਾ, ਸੱਤਰ ਪੂਰੀਆਂ ਹੋ ਚੁੱਕੀਆਂ ਸੀਗੀਆਂ, ਤੇ ਬਾਕੀ ਹੌਲੀ ਹੌਲੀ ਜਿਹੜੇ ਸੰਸਥਾਵਾਂ ਸਾਂਭ ਸਕਦੀਆਂ ਵਾ, ਜਿੱਦਾਂ ਸੀਚੇਵਾਲ ਹੋ ਗਏ ਜਾਂ ਹੋਰ ਵੀ ਖਡੂਰ ਸਾਹਿਬ ਵਾਲੇ, ਯਾਨੀ ਕਿ ਜਿਹੜੇ ਸਾਂਭ ਸਕਦੇ ਆ, ਉਹ ਦੋ ਦੋ ਚਾਰ ਚਾਰ ਕਿਸ਼ਤੀਆਂ ਉਹਨਾਂ ਨੂੰ ਦੇ ਦਿੱਤੀਆਂ ਕਿ ਇਲਾਕੇ ਦੇ ਵਿੱਚ ਜਿੱਥੇ ਲੋੜ ਹੈਗੀ ਆਪੇ ਕਰ ਲੈਣਗੇ ਨਾ ਸੇਵਾ।
ਡਿਜ਼ਾਈਨ ਵੀ ਸਾਂਝਾ ਕਰ ਰਹੇ ਹੋ ਨਾਲ?
ਡਿਜ਼ਾਈਨ ਪੂਰਾ ਸਾਂਝਾ ਜੀ, ਆਨਲਾਈਨ ਫਿਰ ਕਰ ਦਿੱਤਾ ਵਾ। ਹੋਰ ਜੇ ਕਿਸੇ ਨੂੰ ਜ਼ਰੂਰਤ ਹੈਗੀ ਆ ਤਾਂ ਅਸੀਂ ਦਿਲ ਖੋਲ੍ਹਿਆ ਹੋਇਆ, ਜਦੋਂ ਮਰਜ਼ੀ ਆ ਕੇ ਜੋ ਮਰਜ਼ੀ ਪੁੱਛ ਸਕਦੇ ਆ, ਜਿਹੜੀ ਮਦਦ ਚਾਹੀਦੀ ਕਰ ਸਕਦੇ।
ਕਿਵੇਂ ਮਨ ਦੇ ਵਿੱਚ ਕਿਵੇਂ ਆਇਆ ਕਿ ਤੁਹਾਡੇ ਪਹਿਲਾਂ ਵੀ ਕਦੇ ਮਦਦ ਕੀਤੀ ਕਿਸ਼ਤੀਆਂ ਦੀ ਇਹ?
ਇਹ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਸੀ, ਉਦੋਂ ਅਸੀਂ ਇੱਕ ਬੇੜਾ ਵੱਡਾ ਬਣਾਇਆ ਸੀਗਾ। ਉਹ ਵੀ ਐਦਾਂ ਬੰਨ ਤੇ ਤੁਰੇ ਜਾਂਦੇ ਸੀ ਤੇ ਅੱਗੇ ਇੰਦਰ ਪ੍ਰਤਾਪ ਮਿਲ ਗਏ। ਤੇ ਮੈਂ ਸਿਆਸੀ ਤੌਰ ਤੇ ਅੱਗੇ ਵੀ ਕਈਆਂ ਨੂੰ ਕਿਹਾ ਕਿ ਸਿਆਸੀ ਤੌਰ ਤੇ ਨਹੀਂ, ਉਹ ਐਜ਼ ਏ ਮੈਨ ਵੀ ਵਧੀਆ ਬੰਦੇ ਹੈਗੇ ਆ, ਚੰਗੇ ਇਨਸਾਨ ਵੀ ਹੈਗੇ ਆ, ਪੂਰੀ ਫੈਮਿਲੀ ਹੈ ਨਾ। ਤੇ ਉਹ ਕਹਿੰਦੇ ਕਿ ਹੰਸਪਾਲ ਯਾਰ ਕੋਈ ਮਲਟੀਪਰਪਜ਼ ਜੀ ਚੀਜ਼ ਬਣਾਈਏ, ਤੇ ਉਦੋਂ ਫਿਰ ਉਹ ਖਿਆਲ ਆਇਆ ਸੀਗਾ ਕਿ ਬੇੜਾ ਇੱਕ ਤਿਆਰ ਕਰੀਏ। ਉਹ ਰਲ ਮਿਲ ਕੇ ਅਸੀਂ ਫਿਰ ਉਹ ਬੇੜਾ ਇੱਕ ਤਿਆਰ ਕੀਤਾ ਸੀ। ਉਹ ਹੈ ਤਾਂ ਕਿਸੇ ਹੋਰ ਕੰਮ ਲਈ ਸੀ ਕਿ ਵੱਡੇ ਬੈਗ ਲੈ ਜਾਵਾਂਗੇ, ਪਰ ਬਾਅਦ ਚ ਦੇਖਿਆ ਕਿ ਉਹ ਹੋਰ ਕੰਮਾਂ 'ਚ ਵੀ ਕਾਰਗਰ ਸਿੱਧ ਹੋਇਆ, ਯਾਨੀ ਕਿ ਜਿਹੜਾ ਪਸ਼ੂ ਲਿਆਉਣ ਲਈ ਜਾਂ ਟਰੈਕਟਰ ਟਰੂਕਟਰ ਲਿਆਉਣ ਲਈ ਜਾਂ ਹੋਰ ਮਸ਼ੀਨਰੀ ਵੀ ਆ ਸਕਦੀ ਉਹਦੇ ਵਿੱਚ।